ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਤੇ ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਤੇ ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ। ਗੋਬਿੰਦ ਸਿੰਘ ਬਾਈ ਦੇ ਘਰ ਦੇ ਵਿੱਚ ਆ, ਜਿਸ ਘਰ ਦੇ ਵਿੱਚ ਚੰਗੇ ਜਾਨਵਰ ਰੱਖੇ ਹੋਏ ਆ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਜਿਹੜੀ ਰੁਸਤਮ ਗੰਦੋਲੀ ਦੀ ਮਿੱਤਰੋ ਬਾਈ ਉਹਨਾਂ ਨੇ ਵੇਚਣੀ ਲਾਈ ਆ। ਕੀ ਡਿਟੇਲ ਆ, ਕਿਹੜੇ ਪਾਸਿਓਂ ਇਹ ਆਈ ਹੋਈ ਆ, ਕੀ ਇਹਦੀ ਮਾਂ ਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਕਰਦੇ ਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਠੀਕ ਠਾਕ ਭਰਾ।
ਹੋਰ ਸਿਹਤਾਂ ਪਰਿਵਾਰ ਬਾਈ?
ਵਧੀਆ ਵਧੀਆ ਵੀਰੇ।
ਅੱਛਾ ਬਾਈ, ਇਹ ਝੋਟੀ ਤੇਰੇ ਦੋਸਤ ਗੋਬਿੰਦ ਸਿੰਘ ਦੀ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ। ਬਾਈ ਦਾ ਘਰ ਕਿੱਥੇ ਕੁ ਆ ਵੀਰੇ?
ਇਹ ਪਿੰਡ ਦੇ ਵਿਚਾਲ ਵੀਰੇ, ਗੁਰਦੁਆਰਾ ਸਾਹਿਬ ਕੋਲੇ।
ਠੀਕ ਆ।
ਹਾਂਜੀ
ਅੱਛਾ ਵੀਰੇ, ਜਿਹੜਾ ਝੋਟੀ ਵੇਚਣੀ ਹੈ ਆਪ ਤਾਂ ਹੈਗੀ ਰੁਸਤਮ ਗੰਦੋਲੀ ਦੀ ਹਨਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਹੋਇਆ?
ਹਾਂਜੀ। ਇਹਦਾ ਬਾਈ ਪਲੱਸ ਵੀਰੇ, ਸਿੰਘਮਾ ਖਾਸ ਤੋਂ ਆਈ ਵੀ ਸੀ ਉਹ।
ਸਿੰਘਵਾ ਦਾਸ ਤੋਂ ਹੈ, ਚੈਂਪੀਅਨ ਆ ਉੱਥੋਂ ਦੀ।
ਹਾਂ, ਚੈਂਪੀਅਨ ਆ ਉੱਥੋਂ ਦੀ।
ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਆ ਮਾਂ ਇਹਦੀ ਬਰਾਂਡੇ ਦੇ ਵਿੱਚ ਆ ਜਿਹੜੀ ਇਹ? ਠੀਕ ਆ ਬਾਈ। ਤੇ ਇਹ ਵੀਰੇ ਫਿਰ ਕਿੰਨਾ ਦੁੱਧ ਦੇ ਦਿੰਦੀ ਆ ਇਹ?
ਇਹ ਦੇ ਦੂ ਵੀਰੇ, ਪਿਛਲੇ ਸੂਏ ਅਠਾਰਾਂ ਪਲੱਸ ਸੀ।
ਇਹ ਝੋਟੀ ਦਾ ਹੈ।
ਹਾਂਜੀ।
ਠੀਕ ਆ। ਐਤਕੀ ਫਿਰ ਇਹਨੇ ਵੀਰੇ ਕਿੰਨਵਾਂ ਸੂਆ ਸੂਣਾ ਬਾਈ?
ਸੂਆ ਤੀਜਾ ਸੂਣਾ ਵੀਰੇ, ਵੀਹ ਪਲੱਸ ਜਾਊਗੀ।
ਤੀਜਾ ਸੂਆ ਸੂਣਾ। ਕਿੰਨੇ ਦਿਨ ਇਹਦੇ ਬਾਕੀ ਪਏ ਆ ਹਜੇ ਬਾਈ?
ਦਿਨ ਬਾਈ ਸੱਤ ਅੱਠ ਲੈ ਜੂ ਵਾਲੇ।
ਸੱਤ ਅੱਠ ਲੈ ਜੂਗੀ ਹਜੇ।
ਹਾਂਜੀ ਹਾਂਜੀ
ਅੱਛਾ, ਜਿਹੜੀ ਇਹਦੀ ਉਹ ਮਾਂ ਵਿਖਾ ਕੇ ਆਏ ਆਪਾਂ ਹੁਣ ਹਨਾ, ਤੇ ਉਹ ਫਿਰ ਇੱਥੋਂ ਖਰੀਦੀ ਸੀ ਕਿ ਹਰਿਆਣੇ ਦੇ ਵਿੱਚੋਂ?
ਹਾਂਜੀ। ਨਹੀਂ, ਹਰਿਆਣੇ ਚ ਸਿੰਘਮਾ ਖਾਸ ਤੋਂ ਵੀਰੇ।
ਆ ਠੀਕ ਆ। ਤੇ ਆਹ ਉਹਦੇ ਸਰਟੀਫਿਕੇਟ ਚੈਂਪੀਅਨ ਦੇ ਹਨਾ।
ਹਾਂਜੀ, ਉਹ ਉਦੋਂ ਚੈਂਪੀਅਨ ਸੀ, ਇਹ ਬਿਊਟੀ ਕੰਪੀਟੀਸ਼ਨ ਚ ਆਈ ਸੀ ਬੱਚਿਆਂ ਚ।
ਠੀਕ ਠੀਕ ਆ, ਠੀਕ ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ, ਆ ਦੋਨੇ ਨਾਲ ਹੈ।
ਲੈ ਵੀ ਮਿੱਤਰੋ ਦੇਖ ਸਕ, ਬੰਦ ਕਰੀ ਯਾਰ। ਅੱਛਾ ਵੀਰੇ, ਹੁਣ ਇਹਦਾ ਮੰਨ ਲਾ ਆਪਾਂ ਵੇਚਣੀ ਆ ਹਨਾ, ਇਹਦਾ ਜੇ ਕੋਈ ਦੁੱਧ ਤੋਲ ਕੇ ਵੀ ਜਾ ਸਕਦਾ ਵੀਰੇ?
ਹਾਂਜੀ ਹਾਂਜੀ। ਹਾਂ, ਫਿਰ ਉਹ ਸਾਈ ਕਰ ਲੈ ਵੀਰੇ, ਫੋਨ ਤੇ ਕਰ ਲਾਂਗੇ ਗੱਲ।
ਠੀਕ ਆ ਵੀ ਆਪਾਂ ਗੱਲਬਾਤ ਫੋਨ ਤੇ ਕਰ ਲਾਂਗੇ। ਠੀਕ ਆ।
ਹਾਂਜੀ ਹਾਂਜੀ।
ਰੇਟ ਬਾਈ ਇਹਦਾ ਕੀ ਤੈਅ?
ਰੇਟ ਵੀਰੇ ਇੱਕ ਸੱਤਰ ਚ ਮਾਨਤਾਨ ਕਰ ਦੇ ਕਰ ਦਿਆਂਗੇ ਵੀਰੇ, ਕਰ।
ਇੱਕ ਲੱਖ ਸੱਤਰ ਚੋਂ ਮਾਨਤਨ ਕਰ ਦਿਆਂਗੇ। ਠੀਕ ਆ ਵੀਰੇ, ਕੱਢੀਏ ਬਾਹਰੋਂ, ਤੋਰੀਏ ਮਾੜਾ ਜਿਹਾ, ਖੋਲੀ ਵੀਰੇ ਮਾੜਾ ਜਿਹਾ।
ਹਾਂ, ਕੱਢ ਲੈਣੇ
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ। ਨਿੱਕੇ ਗੇਟ ਵਾਲੇ ਪਾਸੇ ਨੂੰ ਲੈ ਜੀ ਇਹਨੂੰ, ਇੱਧਰ ਨੂੰ ਨਾਲ ਜਾਈ। ਦੇਖ ਸਕਦੇ ਆ ਤੁਸੀਂ, ਔਰ ਮੈਂ ਤੁਹਾਨੂੰ ਜਿਹੜੀ ਤੋਰ ਕੇ ਵੀ ਵਿਖਾਊਂਗਾ। ਲੈ ਜੀ ਵੀਰੇ ਨੂੰ ਮਾੜੀ, ਚੱਲ ਪੁੱਤ।
ਆਇਆ ਪੁੱਤ।
ਦੇਖ ਸਕਦੇ ਆ, ਲੇਵੇ ਲੂਵੇ ਵੱਲੋਂ ਬੜੀ ਬਣਦੀ ਹੋਣੀ ਹਨਾ ਬਾਈ?
ਪੂਰੀ ਫੁੱਲ ਵੀਰੇ, ਫੁੱਲ
ਹੂੰ, ਦਸ ਦਿਨ ਲੈ ਜੂ ਬਾਈ ਹਜੇ।
ਰਹਿ ਜੂ, ਲੈ ਜੂ।
ਹੂੰ, ਮੈਂ ਢਿੱਲੀ ਨਹੀਂ ਹੋਈ ਉੱਤੋਂ ਹਜੇ।
ਹਾਂ ਹਾਂ,
ਹੂੰ, ਆ ਲੇਵਾ ਲੂਵਾ ਵੀ ਬਹੁਤ ਟਿਕਾਣੇ ਦਾ ਬਾਈ, ਸਿੰਗੀ ਸੁੰਗੀ ਵੀ ਚੰਗੀ ਹੈ ਹਨਾ।
ਪੂਰੀ ਪੂਰੀ ਵੀਰੇ, ਬਰੀਡ ਟੋ।
ਤੇ ਇਹ ਵੀ ਜਿੱਤੀ ਹੋਈ ਹੈ ਮਿਲਕ ਬਿਊਟੀ ਦੇ ਵਿੱਚ।
ਹਾਂਜੀ ਹਾਂਜੀ।
ਕਿੰਨਾ ਕਿੰਨਾ ਨੰਬਰ ਪਾਇਆ ਇਹਨੇ?
ਇਹਨੇ ਯਾਰ ਉਹਨੂੰ ਗੋਬਿੰਦ ਨੂੰ ਪਤਾ ਕਿੰਨਾ ਪਾਇਆ, ਵੈਸੇ ਪਾਇਆ ਹੋਇਆ ਇਹਦਾ ਵੀ।
ਠੀਕ ਹੈ ਵੀ, ਇਹ ਵੀ ਜਿੱਤੀ ਹੋਈ ਹੈ।
ਹਾਂ ਹਾਂਜੀ।
ਤੇ ਵੀਰੇ ਹੁਣ ਤੀਜਾ ਸੂਆ ਸੂਣਾ ਐਤਕੀ ਦਾ, ਫਿਰ ਵੀਹ ਦੇ ਆਸੇ-ਪਾਸੇ ਚੱਲ ਜੂਗੀ।
ਤੀਜਾ, ਹਾਂ ਵੀਰੇ, ਵੀਹ ਪਲੱਸ ਕਰੂਗੀ ਹਰ ਹਾਲਤ।
ਹੂੰ, ਜਾਣਾ ਚਾਹੀਦਾ ਬਾਈ।
ਹਾਂਜੀ ਹਾਂਜੀ।
ਚਵਾਈ ਚਵੀ ਵੀ ਓਕੇ ਹੋਣੀ ਜਾਵਾਂ।
ਓਕੇ ਓਕੇ ਵੀਰੇ।
ਠੀਕ ਆ ਵੀਰੇ, ਆਪਣਾ ਨੰਬਰ ਫਿਰ ਬਾਈ ਦਾ ਨੱਬੇ ਪੰਜ ਸੌ ਸੱਠ ਵੀਹ ਜ਼ੀਰੋ ਇੱਕ ਹਨਾ, ਨੱਬੇ ਪੰਜ ਸੌ ਸੱਠ ਤੇ ਦੋ ਸੌ ਜ਼ੀਰੋ ਇੱਕ, ਨੱਬੇ ਪੰਜ ਸੌ ਸੱਠ ਦੂਆ ਲਾ ਕੇ ਫਿਰ ਤਿੰਨ ਜ਼ੀਰੋਆਂ ਲਾਉਣੀਆਂ ਤੇ ਫਿਰ ਮਗਰ ਏਕਾ ਲਾ ਦੇਣਾ ਤੁਸੀਂ।
ਆ ਹਾਂਜੀ ਹਾਂਜੀ ਹਾਂਜੀ। ਇੱਕ, ਹਾਂ ਜਾਂ ਦੋ। ਹਾਂ।
ਇਹ ਬਾਈ ਦਾ ਹੋ ਜਾਣਾ ਨਵਾਂ ਲੱਗ ਜਾਣਾ ਨੰਬਰ। ਮਿੱਤਰੋ ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਤੇ ਬਾਈ ਪਿੰਡ ਹੈਗਾ ਵਾ ਜਿਹੜਾ ਉਹ ਹੈਗਾ ਬੁਰਜ ਜਵਾਹਰ ਸਿੰਘ ਵਾਲਾ, ਨੇੜੇ ਬਰਗਾੜੀ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ।